ਪੰਚਾਇਤੀ ਚੋਣਾਂ ਨੂੰ ਲੈ ਕੇ ਮਾਹੌਲ ਭਖਿਆ ਹੋਇਆ ਨਜ਼ਰ ਆ ਰਿਹਾ ਹੈਗਾ। ਹੁਣ ਕਾਗਜ਼ਾਂ ਦੀ ਪੜਤਾਲ ਤੋਂ ਬਾਅਦ ਚੁਣਾਵ ਨਿਸ਼ਾਨ ਜਿਹੜੇ ਨੇ ਉਹ ਮਿਲ ਚੁੱਕੇ ਹੋਏ ਆ ਜਿਹੜੇ ਉਮੀਦਵਾਰ ਹੁਣ ਮੈਦਾਨ ਦੇ ਵਿੱਚ ਹੈਗੇ ਨੇ। ਹਾਲਾਂਕਿ ਫਿਰੋਜ਼ਪੁਰ ਦੇ ਵਿੱਚ 835 ਪੰਚਾਇਤਾਂ ਹੈਗੀਆਂ ਸੀਗੀਆਂ ਟੋਟਲ, ਜਿਹੜੇ ਬਲੋਕ ਹੈਗੇ ਆ ਉਹ 6 ਹੈਗੇ ਨੇ, ਜਿਸ ਦੇ ਵਿੱਚ ਗੁਰੂ ਹਰਸਹਾਏ, ਮਮਦੋਟ, ਫਿਰੋਜ਼ਪੁਰ, ਘੱਲ ਖੁਰਦ, ਮੱਖੂ ਤੇ ਜੀਰਾ, ਇਹ 6 ਬਲੋਕ ਹੈਗੇ ਆ। 6 ਬਲੋਕਾਂ ਦੇ ਵਿੱਚ 835 ਪੰਚਾਇਤਾਂ ਹੈਗੀਆਂ ਸੀ। ਪਰ ਹੁਣ ਜਿਹੜੇ ਬਿਨਾਂ ਮੁਕਾਬਲਾ ਜੇਤੂ ਉਮੀਦਵਾਰਾਂ ਦੀ ਜਿਹੜੀ ਗਿਣਤੀ ਹੈਗੀ ਆ, ਉਹ ਸਰਪੰਚ ਜਿਹੜੇ ਹੈਗੇ ਨੇ 435 ਹੈਗੇ ਨੇ, ਉਹ ਜਿਹੜੇ ਪੰਚ ਹੈਗੇ ਆ 3032 ਜਿਹੜੇ ਨੇ ਉਹ ਜਿੱਤ ਚੁੱਕੇ ਹੋਏ ਆ। ਜਿਹੜੀ ਫਾਈਲਾਂ ਵਾਪਸ ਲਿੱਤੀਆਂ ਹੈਗੀਆਂ ਸੀਗੀਆਂ ਉਹ 1109 ਜਿਹੜੇ ਆ ਸਰਪੰਚਾਂ ਦੀ ਜਿਹੜੀ ਫਾਈਲਾਂ ਵਾਪਸ ਹੋਈਆਂ ਨੇ, ਉਹ ਜਿਹੜੇ ਪੰਚ ਹੈਗੇ ਸੀਗੇ ਉਹ 1455 ਜਿਹੜੀਆਂ ਫਾਈਲਾਂ ਨੇ ਉਹ ਵਾਪਸ ਲਿੱਤੀਆਂ ਹੈਗੀਆਂ। ਪਰ ਹੁਣ ਜਿਹੜੇ ਮੈਦਾਨ ਦੇ ਵਿੱਚ ਹੈਗੇ ਆ, ਜਿਨ੍ਹਾਂ ਨੇ ਚੋਣ ਲੜਨੀ ਹੈਗੀ ਆ, ਉਹਦੇ ਵਿੱਚ ਜਿਹੜੇ ਸਰਪੰਚ ਹੈ 1325 ਜਿਹੜੇ ਨੇ ਉਹ ਚੋਣ ਮੈਦਾਨ ਦੇ ਵਿੱਚ ਹੈ ਤੇ ਪੰਚ ਜਿਹੜੇ ਹੈਗੇ ਆ ਉਹ 3263 ਪੰਚ ਜਿਹੜੇ ਚੋਣ ਮੈਦਾਨ ਦੇ ਵਿੱਚ ਹੈਗੇ ਆ। ਤਾਂ ਇਸ ਦੇ ਬਾਰੇ ਵਧੀਕ ਡਿਪਟੀ ਕਮਿਸ਼ਨਰ ਉਹਨਾਂ ਨੇ ਵੀ ਜਾਣਕਾਰੀ ਦਿੱਤੀ ਹੈਗੀ ਆ, ਲਖਵਿੰਦਰ ਸਿੰਘ ਰੰਧਾਵਾ, ਉਹ ਵੀ ਤੁਹਾਨੂੰ ਸੁਣਾਣੇ ਹੈਗੇ ਆ। ਹੁਣ ਮਾਹੌਲ ਦੀ ਗੱਲ ਕਰੀਏ ਤਾਂ ਪੰਚਾਇਤੀ ਚੋਣਾਂ ਦਾ ਅਖਾੜਾ ਜਿਹੜਾ ਉਹ ਭਖਿਆ ਹੋਇਆ। ਫਿਰੋਜ਼ਪੁਰ ਦੇ ਵਿੱਚ 835 ਜਿਹੜੇ ਪੰਚਾਇਤਾਂ ਦੇ ਵਿੱਚੋਂ ਜਿਹੜੇ ਸਰਪੰਚ ਹੈ 435 ਸਰਪੰਚ ਜਿਹੜੇ ਆ ਉਹ ਜਿੱਤ ਚੁੱਕੇ ਹੋਏ ਆ, ਸਰਬਸੰਮਤੀ ਨਾਲ ਜਿਹੜੇ ਆ ਬਣੇ ਆ ਜਾਂ ਜਿਹੜੀਆਂ ਫਾਈਲਾਂ ਵਾਪਸ ਹੋ ਗਈਆਂ ਸਰਬਸੰਮਤੀ ਹੋਈ ਆ, ਉਹ 435 ਜਿਹੜੇ ਨੇ ਉਹ ਜਿੱਤੇ ਹੈਗੇ ਨੇ ਔਰ 3032 ਜਿਹੜੇ ਨੇ ਉਹ ਉਮੀਦਵਾਰ ਜਿਹੜੇ ਪੰਚ ਹੈਗੇ ਨੇ ਉਹ ਜਿੱਤ ਚੁੱਕੇ ਹੋਏ ਹੈ। ਤਾਂ ਹੁਣ ਜਿਹੜਾ ਮੁਕਾਬਲਾ ਹੈਗਾ ਉਹ 1325 ਜਿਹੜੇ ਸਰਪੰਚਾਂ ਦਾ ਹੈਗਾ ਔਰ ਪੰਚ ਜਿਹੜੇ ਹੈਗੇ ਨੇ 3263 ਜਿਹੜੇ ਪੰਚ ਹੈਗੇ ਨੇ ਉਹ ਚੋਣ ਮੈਦਾਨ ਦੇ ਵਿੱਚ ਨੇ। 15 ਤਰੀਕ ਨੂੰ ਵੋਟਾਂ ਪੈਣੀਆਂ ਹੈਗੀਆਂ ਔਰ ਸ਼ਾਮ ਨੂੰ ਹੀ ਜਿਹੜਾ ਰਿਜ਼ਲਟ ਆ ਜਾਣਾ ਹੈਗਾ। ਤਾਂ ਇਸ ਨੂੰ ਲੈ ਕੇ ਜਿਹੜੀ ਹੈ ਪ੍ਰਸ਼ਾਸਨ ਚੁਣਾਵ ਕਮਿਸ਼ਨ ਦੇ ਵੱਲੋਂ ਤਿਆਰੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈਗੀ ਹੈ। ਹਾਲਾਂਕਿ 15 ਤਰੀਕ ਨੂੰ ਜਿਹੜੀ VOTING ਹੈ ਉਹ ਹੋਣੀ ਹੈ। ਵੱਖ-ਵੱਖ ਬੂਥਾਂ ਦੇ ਉੱਪਰ ਪਿੰਡਾਂ ਦੇ ਵਿੱਚ ਜਿਹੜੇ ਹੈ ਜਿਹੜੀ ਸਿਕਿਉਰਿਟੀ ਹੈ ਉਹ ਵੀ ਜਿਹੜੀ ਸਖਤ ਜਿਹੜੀ ਹੈ ਕੀਤੀ ਗਈ ਹੈਗੀ ਹੈ। ਇਸ ਦੇ ਬਾਰੇ ਲਖਵਿੰਦਰ ਸਿੰਘ ਰੰਧਾਵਾ ਵਧੀਕ ਡਿਪਟੀ ਕਮਿਸ਼ਨਰ ਉਹਨਾਂ ਨੇ ਜਿਹੜੀ ਹੈ ਜਾਣਕਾਰੀ ਦਿੱਤੀ ਹੈਗੀ ਹੈ। ਕੈਮਰਾ ਪਰਸਨ ਉਹੀ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।
ਟੋਟਲ ਸਾਡੀਆਂ 835 ਗ੍ਰਾਮ ਪੰਚਾਇਤਾਂ, ਜਿਨ੍ਹਾਂ ਵਿੱਚੋਂ 1325 ਜਿਹੜੇ ਸਰਪੰਚ, 3263 ਸਾਡੇ ਜਿਹੜੇ ਪੰਚ ਆ ਇਲੈਕਸ਼ਨ ਲੜ ਰਹੇ ਆ। 435 ਸਰਪੰਚ ਜਿਹੜੇ ਬਿਨਾਂ ਮੁਕਾਬਲਾ ਜਿਹੜੇ ਆ ਚੁਣੇ ਗਏ ਆ। 3032 ਜਿਹੜੇ ਆ ਮੈਂਬਰ ਸਾਡੇ ਬਿਨਾਂ ਮੁਕਾਬਲਾ ਜਿਹੜੇ ਚੁਣੇ ਗਏ ਆ। ਬਾਕੀ ਜਿਹੜੀ ਸਮੂਥਲੀ ਸਾਡੀ 15 ਤਰੀਕ ਨੂੰ ਇਲੈਕਸ਼ਨ ਹੋਣ ਜਾ ਰਹੀ ਆ, ਅਸੀਂ ਸਾਰੇ ਜਿਹੜੇ ਪ੍ਰਬੰਧ ਜਿਹੜੇ ਉਹਦੇ ਮੁਕੰਮਲ, ਜਿਹੜੇ ਬੈਲਟ ਪੇਪਰ ਛਪਣੇ ਚੱਲ ਗਏ ਆ, ਜਿਹੜੇ ਜੋ ਵੀ ਸਮੂਥਲੀ ਜਿੱਥੇ ਕੋਈ ਆਪਣੇ ਬੂਥ ਜਿਹੜੇ ਆ, ਕੋਈ ਪਿੰਡਾਂ ਦੇ ਕੋਈ ਖਤਰਨਾਕ ਜਿਹੜੇ ਬੂਥ ਆਪਾਂ ਮਿੱਥੇ ਗਏ ਆ, ਉੱਥੇ ਫੋਰਸ ਜਿਹੜੀ ਆਪਾਂ ਪਹਿਲਾਂ ਹੀ ਵੱਧ ਲਾਵਾਂਗੇ ਕਿ ਪਾਰਦਰਸ਼ੀ ਜਿਹੜੀ ਇਲੈਕਸ਼ਨ ਹੋ ਸਕੇ, ਕਿ ਕੋਈ ਜਿਹੜਾ ਵਾ ਕੋਈ ਗਲਤ ਜਿਹੜਾ ਅਨਸਰ ਜਿਹੜਾ ਉਹਦਾ ਫਾਇਦਾ ਨਾ ਉਠਾਵੇ। ਜਿਹੜਾ ਲੋਕਾਂ ਨੂੰ ਵੋਟ ਪਾਉਣ ਦਾ ਜਿਹੜਾ ਆਪਾਂ ਇੰਡੀਆ ਦੇ ਸੰਵਿਧਾਨ ਦੇ ਵਿੱਚ ਆਪਾਂ ਨੂੰ ਅਧਿਕਾਰ ਮਿਲਿਆ, ਮੈਂ ਇਹ ਵੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਵੋਟ ਜਿਹੜੇ ਪਾ ਕੇ ਤੇ ਉਹ ਪਾਰਦਰਸ਼ੀ ਵਧੀਆ ਜਿਹੜਾ ਵਾ ਸਰਪੰਚ ਚੁਣਨ, ਜੋ ਪਿੰਡ ਦੀ ਡਿਵੈਲਪਮੈਂਟ ਕਰਾ ਕੇ ਕੋਈ ਜਿਹੜੀ ਅਸਲੀ ਹੀ ਹੈਗੀ ਆ ਸਰਕਾਰ, ਉਹ ਪੰਚਾਇਤਾਂ ਤੋਂ ਹੀ ਚੱਲਦੀ ਆ, ਕਿ ਪੰਚਾਇਤ ਤੋਂ ਸ਼ੁਰੂ ਹੋ ਕੇ ਮੁੜ ਕੇ ਆਪਣੀ ਜਿਹੜੀ ਵਿਧਾਨ ਸਭਾ, ਜਿਹੜੀ ਲੋਕ ਸਭਾ 'ਚ ਸਾਡੇ ਜਿਹੜੇ ਨੁਮਾਇੰਦੇ ਜਾਂਦੇ ਆ, ਉਹ ਥੱਲੇ ਤੋਂ ਹੀ ਪਹਿਲਾਂ ਜਿਹੜੇ ਆਪਣੀ ਸ਼ੁਰੂਆਤ ਕਰਦੇ ਆ, ਕਿ ਜਿੱਦਾਂ ਆਪਣੇ ਪਹਿਲੇ ਵੀ ਜਿਹੜੇ ਮੁੱਖ ਮੰਤਰੀ ਬਣੇ ਆ, ਉਹ ਮੈਂਬਰੀ ਤੋਂ ਜਾਂ ਸਰਪੰਚ ਤੋਂ ਚੁਣ ਕੇ ਜਿਹੜੇ ਉੱਪਰ ਤੱਕ ਗਏ ਆ। ਤੇ ਅਸੀਂ ਇਹ ਫੇਰ ਵੀ ਲੋਕਾਂ ਨੂੰ ਅਪੀਲ ਕਰਦੇ ਕਿ ਵੱਧ ਤੋਂ ਵੱਧ ਜਿਹੜੀਆਂ ਉੱਦਣ ਵੋਟਾਂ ਪਾ ਕੇ ਜਿਹੜੀ ਆਪਣੀ ਵੋਟ ਦਾ ਵਰਤੋਂ ਕੀਤੀ ਜਾਵੇ, ਨਾਲ ਅਪੀਲ ਕਰਨ ਕਿ ਸਾਰਿਆਂ ਨੂੰ ਨਾਲ ਲੈ ਕੇ ਸਦਭਾਵਨਾ ਬਣਾ ਕੇ ਜਿਹੜਾ ਵਾ ਵਧੀਆ ਸਰਪੰਚ ਚੁਣਨ, ਜੋ ਪਿੰਡਾਂ ਦੀ ਡਿਵੈਲਪਮੈਂਟ ਕਰਾ ਸਕੇ।